ਸਾਵਿਕ ਜੀ ਕਿਹਾ ਕਿਸਾਨ ਮਜ਼ਦੂਰ ਸਿੱਧਾ ਸਮੀਂ ਪੰਜਾਬ ਦਾ ਸਰਪ੍ਰੋਤਨ ਆਨਸਕੂਲ ਦੇ ਚੀਸਭਾ ਅੱਜ ਪਤਾ ਨਹੀਂ ਅਫਸਰ ਸ਼ਾਇਦ ਹੀ ਜਾਂ ਕੈਰੀਏ ਦਾ ਪੰਜਾਬ ਦੀ ਸਰਕਾਰ ਦੀ ਕੈਰੀਏ ਮਤਲਬ ਕੀ ਨਹੀਂ ਲਾਪਰਵਾਹੀ ਆ ਅੱਜ ਤਕਰੀਬਨ 9 ਵਜੇ ਦਾ ਟਾਈਮ ਹੋ ਰਿਹਾ ਦਵਾ ਤੇ ਆ ਸਾਰੇ ਮਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ ਹੌਸ ਰੈਂਟ ਵਾਲੇ ਆ ਕਾਰਨ ਕੋਈ ਨਹੀਂ ਦੱਸ ਰਿਹਾ ਔਰ ਕਾਰਨ ਇਹ ਸਾਨੂੰ ਖੁਦ ਨੂੰ ਪਤਾ ਨਹੀਂ ਹੁਣ ਭਗਵਾਨ ਹੰਤਮਾਨ ਜੀ ਇਹ ਕੀ ਮਾਜਰਾ ਵਾ ਜੀ ਤੁਸੀਂ ਇਸ ਤਰ੍ਹਾਂ ਸਾਨੂੰ ਹੌਸਾਇਟ ਕਰਵਾ ਗਏ ਸਾਡੇ ਮੁਲਾਜ਼ਮਾਂ ਨੂੰ ਸਾਡੇ ਘਰਾਂ ਵਿੱਚ ਭਾ ਗਏ ਤੁਸੀਂ ਲੈਂਡ ਫੂਲਟ ਐਕਟ ਲਾਗੂ ਕਰ ਲੋਗੇ ਤੁਸੀਂ ਮੀਟਰ ਲਾਉਣ ਵਾਲੀ ਜਿਹੜੀ ਆ ਆਪਣਾ ਐਲਾਨ ਕੀਤਾ ਵੀ 31 ਅਗਸਤ ਤੱਕ ਮੀਟਰ ਲੱਗ ਜਾਣਗੇ ਚੇਪ ਵਾਲੀ ਇਹ ਲਾ ਲੋਗੇ ਅਸਰ ਦੇ ਵਿੱਚ ਤੁਹਾਨੂੰ ਲੋਕਾਂ ਨੇ ਬਦਲਾਵ ਵਾਸਤੇ ਚੁਣਿਆ ਸੀ ਬਦਲੇ ਵਾਸਤੇ ਨਹੀਂ ਚੁਣਿਆ ਪਰ ਤੁਸੀਂ ਜਿਸ ਤਰ੍ਹਾਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ ਇਹ ਪੰਜਾਬ ਦੇ ਪੁੱਤਾਂ ਪੰਜਾਬੀ ਪੁੱਤਾਂ ਜਿਨ੍ਹਾਂ ਲਹਿੰਦੇ ਦੀ ਚੜ੍ਹਦੀ ਦੇ ਜਿਹੜੇ ਮਿਲਟਰੀ ਆ ਰਲ ਮਿਲ ਕੇ ਸਾਰਿਆਂ ਨਾਲ ਵਾਪਸ ਮੋੜਿਆ ਵਾ ਤੇ ਅੱਜ ਉਹਨਾਂ ਲਹਟਰੀਆਂ ਦੇ ਨਾਲ ਤੁਸੀਂ ਖੜੇ ਹੋ ਜੇ ਪੰਜਾਬ ਕਦੀ ਮਾਫੀ ਦੇ ਤਾ ਲੋਕ ਕਦੀ ਮਾਫੀ ਕਰਨਗੇ ਹਾਊਸ ਰੈਸ਼ਟ ਕਰਕੇ ਜੇਲੇ ਭੇਜ ਦੇ ਜੇ ਤੁਸੀਂ ਚਾਹੋ ਇਹ ਸਾਰਾ ਕੁਝ ਕਰ ਸਕਦੇ ਆ ਤੇ ਤੁਹਾਨੂੰ ਇੱਕ ਸੁਨੇਹਾ ਜੇ ਕੋ ਅਫਸਰ ਸਾਹਿਬ ਨੂੰ ਕਹਾਵਿਏ ਕਿ ਤੁਹਾਨੂੰ ਜਿੰਨਾ ਜਰ ਜਾਣਕਾਰੀ ਵੀ ਬਗੈਰ ਜਾਣਕਾਰੀ ਤੋਂ ਉਹਨਾਂ ਜਵਾਨਾਂ ਨੂੰ ਮਿਲੋ ਤੰਗ ਪਰੇਸ਼ਾਨ ਕਰਨਾ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ ਇਹ ਕਿਹੜੇ ਤਰ੍ਹਾਂ ਦੀ ਕਿਤਾਬ ਤੇ ਲਿਖਿਆ ਵਾ ਸੋ ਪੰਜਾਬ ਵਾਸਕੋ ਅਪੀਲ ਜੇ ਸਾਰੀਆਂ ਮਲਾਜਮ ਜਿਹਦੀ ਵੰਦੀਆਂ ਨੂੰ ਅਪੀਲ ਵਾ ਸਾਰੀਆਂ ਹੀ ਜਿਹੜੀਆਂ ਧਾਰਮਿਕ ਤੇ ਸਮਾਜੀ ਕਥੇ ਵੰਦੀਆਂ ਵਾ ਕਿਸਾਨ ਵੀ ਜਿਹਦੀ ਵੰਦੀਆਂ ਅਪੀਲ ਵਾ ਵੀ ਪੰਜਾਬ ਨੂੰ ਬਚਾਉਣਾ ਵਾ ਵੀ ਪੰਜਾਬੀ ਪੁੱਤਰੋ ਲਿਖਣਾ ਦੀ ਹੋਜੋ ਨਹੀਂ ਕਿ ਪੰਜਾਬ ਨੂੰ ਦਿੱਲੀ ਵੀ ਅਸੀਂ ਬਿਲਕੁਲ ਭਗਵੰਤ ਮਾਨ ਨਹੀਂ ਜਿਹੜੀ ਵਾ ਜਿਹੜਾ ਇਹ ਜਤਾ ਦੇ ਕੌਣਲਾ ਸਮਾਸ ਹੱਥ ਕੋਗਾ ਨਸਲ ਦੇ ਫਸਲ ਬਚਾਉਣ ਵਾਸਤੇ ਇੱਕੋਣਾ ਪੈਣਾ ਜੀ ਇਸਾਨੀ ਦੇ ਜਵਾਨੀ ਬਚਾਉਣ ਵਾਸਤੇ ਇੱਕੋਣਾ ਪੈਣਾ ਜੀ ਵਾਇਰਲ ਜੀਕਾ ਖਾਲਸਾ ਵਰਗ